ਤਾਜ਼ੀ ਭਰ ਕੇ ਪਾ 2 ml ਵਿੱਚ ਵਿੱਚ ਲਾ ਦਿਓ, ਮੂੰਹ ਖੁੱਲਾ ਰਹੂਗਾ, ਸਾਫ਼ ਹੋ ਜਾਊਗਾ।
ਸਾਰੇ ਪਸ਼ੂਆਂ ਦੀ ਜਿਹੜੀ ਚੇਂਜ ਹੋਈ ਅਲਾਈਨਮੈਂਟ।
ਕਿਹੜੀ ਦੇ ਇਹਦਾ ਬਈ ਜਮਾਂ ਸਾਫ਼ ਕਰ ਰੱਖਦੇ ਜੀ ਵੀ ਗਈ ਹੋਊਗੀ ਨਾ।
ਪਸ਼ੂਆਂ ਦੀ ਅਲਾਈਨਮੈਂਟ।
ਜੀਤੇ ਕਿਆ ਕਰੇ, ਉਧਰਲੇ ਘਰੇ ਖੜੀ ਆ ਜੀਤੇ ਕੇ, ਉਹ ਦਵਾਈ ਚਲਾ ਰੱਖੀ ਉਹਨੂੰ ਹੈਮੋਪੈਥੀ ਹੈ, ਹੈਮੋਪੈਥੀ ਦੀ ਦਵਾਈ ਪਈ ਸੀਗੀ ਘਰੇ।
ਵੀਰ ਜਿੱਗੀ ਵੀ
ਮੈਂ ਤਾਂ ਹੀ ਨਹੀਂ ਭਰਾਇਆ, ਮੈਂ ਕਿਹਾ ਯਾਰ ਕਸਰ ਰਹੇ ਨਾ ਹੁਣ ਕੋਈ।
ਮੰਨਦਾ ਫਿਰ ਆਏ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦਵਾਈ ਵੀ ਚਾਰ ਦੋ, ਮੈਂ ਕਿਹਾ ਯਾਰ ਕਹਿੰਦੇ ਕਹਿੰਦੇ ਸਵੇਰੇ ਕੀ
ਇੱਧਰ ਆਪਾਂ ਧਰ ਰੱਖੀ ਸੀਗੀ ਲੇਟੀ ਮੱਝਾਂ ਵਾਸਤੇ, ਕੜਾਹਾ ਧਰ ਰੱਖਿਆ ਸੀ, ਕੜਾਈ ਵੱਡੀ, ਤੇ ਇੱਧਰ ਆਪਾਂ ਧਰ ਲਈ ਸੀ ਲੇਟੀ ਰਿੰਨਣੀ।
ਅਰੇ ਕੀ ਓਏ ਬਣ ਗਈ ਮਲੇ।
ਦੇਖ ਲਾ ਸਮਾਨ। ਇਹ ਕਿਹਨੂੰ ਪਾਉਣੀ ਆ ਹੁਣ?
This is for buffalo.
ਸਾਰਿਆਂ ਨੂੰ?
ਆ ਸਾਰੀਆਂ ਨਾਲ ਤਾਂ ਮੈਨੂੰ ਐਂ ਲੱਗਦਾ ਹਾਜਮੁੱਲਾ ਨਾ ਦੇਣਾ ਬਾਈ ਇੰਨੀ ਕੁ ਨਾਲ ਤਾਂ।
ਫਿਰ ਹੋਰ ਇਹ ਕਿੰਨਿਆਂ ਵਾਸਤੇ ਆ?
ਇੱਕ ਝੋਟੀ ਦੀ ਰਿੰਨੀ ਆ ਉਹ ਸੱਜਰ ਦੀ,
ਅੱਛਾ, ਸੱਜਰ ਨੂੰ ਦੇਣੀ ਆ ਇਹ।
ਉਹਦੀ ਖੁਰਾਕ ਪਤਾ ਕਿੰਨੀ ਆ ਮੈਡਮ ਜੀ?
ਬਸ ਇਹ ਕੱਲੀ ਦੇਣੀ ਆ, ਇਹ ਚ ਕੁਛ ਪਾਵਾਂਗੇ ਤੇਲ?
ਗੁੜ ਪਾਇਆ ਹੋਇਆ।
ਸਰੋਂ ਦਾ ਤੇਲ ਤਾਂ ਨਹੀਂ ਪਾਉਣਾ?
ਨਾ, ਤੇਲ ਤਾਂ ਉਹਨੂੰ ਆਥਣ ਵੇਲੇ ਉਹ ਕੱਚਾ ਛੱਡ ਦਈਦਾ ਮਾੜਾ ਮੋਟਾ।
ਅੱਛਾ, ਠੀਕ ਆ।
ਇਹ
ਇਹ ਕਿੰਨੇ ਟਾਈਮ ਦੇਣੀ ਹੁੰਦੀ ਆ ਇਹ?
ਕੀ ਨਾ
ਕਿ ਗਰਮੀ ਗਰਮੀ ਦੇਈ ਚੱਲੇ ਕੋਈ ਨਹੀਂ?
ਇਹ ਕਿਹੜਾ ਜਵਾਬ ਦਿੰਦੀਆਂ ਨਹੀਂ, ਇਹਨਾਂ ਨੂੰ ਤਾਂ ਕਦੋਂ ਮਰਜ਼ੀ ਪਾ ਦੇ।
ਨਾ ਫੇਰ ਵੀ ਜਿਵੇਂ ਹਨਾ ਸੱਜਰ ਸੂਈ ਆ, ਕਿੰਨਾ ਕੁ ਟਾਈਮ?
ਸੱਜਰ ਸੂਈ ਕਾਹਨੂੰ, ਉਹਨੂੰ ਸੂਈ ਨੂੰ ਹੋ ਗਿਆ ਮਹੀਨਾ ਡੂਢ ਮਹੀਨਾ ਹੋ ਗਿਆ।
ਅੱਛਾ।
ਉਹ ਦਾਣੇ ਦੀ ਡੋਜ਼ ਹੈਗੀ ਉਹਦੀ ਬਾਹਲੀ ਜ਼ਿਆਦੇ ਵੀ, ਤਾਂ ਕਰਕੇ ਉਹਨੇ ਦੁੱਧ ਤੇ ਆਈ ਨਹੀਂ ਹੈਗੀ। ਹੁਣ ਪਿਛਲੀ ਵਾਰੀ ਤਾਂ ਉਹਨੇ 18 19 ਲੀਟਰ ਪਹਿਲਾਂ ਨਹੀਂ ਦੇਤਾ ਸੀਗਾ।
ਇਹ ਫਿਰ ਦੁੱਧ ਵਧਾ ਦੂਗੀ ਲੇਟੀ। ਠੀਕ ਆ ਬ్రో, ਠੀਕ ਆ।
ਤੂੜੀ ਘਟਾ ਲਾਂਗੇ ਉਹਦੀ ਤੜਕੇ ਹੱਥ ਨੇ ਜਿਹੜੀ ਫੀਡ ਪੈਂਦੀ ਆ ਦੁਪਹਿਰੇ। ਹੁਣ ਆਹ ਇਹ ਚ ਰਿੰਨੀ ਸੀਗੀ, 4 ਕਿਲੋ ਲੇਟੀ ਪਾਈ ਸੀ ਸੁੱਕੀ ਤੋਲ ਕੇ,
ਅੱਛਾ,
ਵਿੱਚ ਮਾਰਿਆ ਕਿਲੋ ਗੁੜ।
ਬਸ ਓਕੇ ਆ ਫਿਰ ਕੰਮ।
ਲੇਟੀ ਅੰਦਰ, ਹੱਥ ਨੇ ਦੁੱਧ ਦਾ ਬਾਲਟਾ ਬਾਹਰ।
Very good.
ਦੇਖੀ ਤੂੰ।
ਇੱਧਰ ਬਈ ਸਾਡੀ ਰੇਹੜੀ ਉਲਟ ਗਈ ਸੀਗੀ। ਡੈਡੀ ਨਾਲ ਗੱਟੇ ਪਾਉਣ ਲੱਗੇ ਤੇ ਵਿੱਚ ਮੋਹਰੋਂ ਖੜੀ ਹੋ ਗਈ ਜਮਾਂ। ਗਾਇਸ ਵੀਰੇ, ਗਾਇਸ ਵੀਰੇ, ਗੋਬਰ ਸੁੱਟ ਲਓ। ਉਹ ਗਾਇਸ ਵੀਰੇ ਮਸ਼ਹੂਰ ਹੋ ਗਿਆ ਨਾ, ਉਹਦਾ ਕਿੰਨਾ ਫੇਮਸ ਹੋਈ ਉਹ ਗਾਇਸ ਵੀਰੇ।
ਆਈ ਐ ਡਾਇਲੌਗ ਹਿੱਟ ਹੋਣ ਚ ਟਾਈਮ ਨਹੀਂ ਲੱਗਦਾ।
ਉਹ ਸਹੀ ਹੈ, ਉਹ ਹਰੇਕ ਬਣਾਉਣ ਲੱਗ ਗਿਆ ਹੁਣ। ਗਾਇਸ ਵੀਰੇ, ਅਸੀਂ ਕੜੀ ਚੌਲ ਖਾਣ ਲੱਗੇ ਆ। ਲੋ ਗਾਇਸ ਵੀਰੇ, ਅਸੀਂ ਗੋਹਾ ਸਿੱਟਣ ਲੱਗੇ ਆ।
ਬਈ ਲੱਗਦਾ ਉਹ ਨਿੰਮ ਤਾਂ ਟੁੱਟੂਗਾ, ਮੈਨੂੰ ਤਾਂ ਲੱਗਦਾ। ਟੁੱਟ ਗਿਆ ਨਿੰਮ ਬਾਬੇ ਦਾ ਨਿੰਮ ਤਾਂ ਉੱਥੋਂ ਤਾਂ ਵਿਚਾਰਿਆਂ ਦਾ ਟੁੱਟ ਹੀ ਗਿਆ ਜਮਾਂ ਹੀ। ਵੇਖ ਲਓ ਰੱਬ ਦੇ ਰੰਗ। ਹੁਣ ਇੱਕ ਪਹਿਲਾਂ ਨਾ ਇੰਨੀ ਪੂਰੀ ਧੁੱਪ ਸੀਗੀ, ਹੁਣ ਇੱਕਦਮ ਹੀ ਦੇਖ ਲਓ ਬਾਰਿਸ਼, ਮੀਂਹ ਆ ਗਿਆ ਨਾ ਤੂਫਾਨ ਚੜ ਕੇ। ਇਹ ਬਈ ਮਾਲਕ ਤੋਂ ਵੱਡਾ ਕੁਛ ਨਹੀਂ ਹੈਗਾ ਇੱਥੇ। ਬੰਦਾ ਤਾਂ ਐਵੇਂ ਮੈਂ ਮੈਂ ਕਰਦਾ ਫਿਰਦਾ, ਸਭ ਕੁਛ ਇਹਦੇ ਹੱਥਾਂ 'ਚ ਹੀ ਆ। ਲਓ ਭਾਈ, ਅੱਜ ਅਸੀਂ ਹੈਗੇ ਆ ਮੈਂ, ਲੱਖੋ, ਮੰਮੀ। ਅੱਜ ਸਾਨੂੰ ਨੀਰਾ ਚਾਰਾ ਪਾਉਣਾ ਪੈਣਾ ਸਾਰਾ, ਕਿਉਂਕਿ ਮੇਰੇ ਵੀਰ ਜੀ ਤੇ ਡੈਡੀ ਹੈਗੇ ਨੀਗੇ ਘਰੇ। ਤੇ ਉਹਨਾਂ ਨੇ ਕਰਤਾ ਫੋਨ, ਕਹਿੰਦੇ ਅੱਜ ਆਪਾਂ ਥੋੜਾ ਜਿਹਾ ਲੇਟ ਹੋ ਜਾਂਗੇ ਤੇ ਨੀਰਾ ਚਾਰਾ ਪਾ ਲਓ। ਤੇ ਫਿਰ ਹੁਣ ਅੱਜ ਸਾਡੀਆਂ ਲੱਗੀਆਂ ਡਿਊਟੀਆਂ। ਚਲੋ ਪਹਿਲਾਂ ਕੁੱਕੜ ਤਾੜੋ। ਖੁੱਡੇ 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 ਖੁੱਡੇ। ਕੀ ਬੈਰ ਹੈ ਤੇਰਾ ਮੇਰੇ ਨਾਲ ਦੱਸੀ? ਖੁੱਡੇ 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 ਖੁੱਡੇ। ਫੌਜਾਂ ਤਾੜਨੀਆਂ ਬਹੁਤ ਔਖੀਆਂ ਨੇ।
ਇੱਥੋਂ ਕਾਲੀ ਜੀ ਟਲ ਜੂਗੀ।
ਖੁੱਡੇ ਖੁੱਡੇ ਖੁੱਡੇ। ਕਾਲੀ ਜੀ ਬਾਹਰ ਆਉਣ ਕਰਕੇ ਜਮੀ ਲਿੱਸੀ ਜੀ ਹੋ ਗਈ ਓਏ।
ਬਾਹਰ ਆਉਂਦੀ ਉਹ।
ਦੇਖੀ ਕਿੰਨਾ ਰੇਤਾ ਝਾੜਿਆ ਨੇ।
ਆਂਡਾ ਤਾਂ ਮੈਂ ਆਪੇ ਹੀ ਕੱਢ ਲੂੰ।
ਇਹਨਾਂ ਨੂੰ ਨਾ ਵੇਚ ਕੇ ਹੁਣ ਉਹ ਨਿੱਕੇ ਚੂਚੇ ਲਿਆਓ, ਹੁਣ ਚਿਚੜੀਆਂ ਜਮਾਂ ਸਾਫ਼ ਕਰ ਦੋ।
ਖਾਂਦੀਆਂ ਇਹ।
ਇਹ ਕੀ ਖਾਂਦੇ ਆ ਹੁਣ?
ਓਏ ਇਹਨੂੰ ਪਾਸੇ ਹੋ ਜਾ।
ਖੁੱਡੇ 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 ਖੁੱਡੇ। ਚਲੋ ਬਾਰੀ ਡਾ ਕੇ ਆਓ। ਅੱਜ ਤਾਂ ਲਾਈਟ ਹੀ ਨਹੀਂ ਆਈ ਬਈ ਸਵੇਰ ਦੀ, ਇਨਵਰਟਰ ਵੀ ਡਾਊਨ ਹੋ ਗਿਆ, ਜਨਰੇਟਰ ਸਾਨੂੰ ਚਲਾਉਣਾ ਨਹੀਂ ਆਉਂਦਾ। ਬਰਕਤ। ਤੇ ਇੱਕ ਬਈ ਆਪਾਂ ਨੂੰ ਕਹਿ ਦਿੰਦੇ ਆ ਵੀ ਵੀਰ ਹਨਾ ਤੁਸੀਂ ਨਾ ਉਹ ਇੱਕ ਰੇਹੜੀ ਜਿਹੀ ਆਉਂਦੀ ਆ ਗੋਹਾ ਸਿੱਟਣ ਵਾਲੀ, ਵੀ ਉਹ ਲੈ ਕੇ ਆਓ। ਤੇ ਉਹ ਪਤਾ ਕਿਉਂ ਨਹੀਂ ਲੈ ਕੇ ਆਉਂਦੇ? ਉਹ ਜੇ ਤਾਂ ਹਨਾ ਆਪਣੇ ਘਰ ਦੇ ਵਿੱਚ ਰੂੜੀ ਹੋਵੇ ਜਾਂ ਬਾਹਰ ਰੂੜੀ ਹੋਵੇ ਫਿਰ ਤਾਂ ਉਹ ਸੌਖਾ ਕੰਮ ਆ, ਅਸੀਂ ਤਾਂ ਰੇਹੜੀ 'ਚ ਪਾਉਣਾ ਹੁੰਦਾ ਗਾ। ਪਹਿਲਾਂ ਅਸੀਂ ਉਹ ਭਰਿਆ ਕਰਾਂਗੇ, ਫਿਰ ਉਹਦੇ 'ਚ ਉਲਟਾਇਆ ਕਰਾਂਗੇ।
ਆਪਾਂ ਕਿਉਂਕਿ ਖੇਤ
ਇੰਨੇ ਟਾਈਮ ਦੇ ਵਿੱਚ ਤਾਂ ਅਸੀਂ ਸਾਡੇ ਤਾਂ ਚੁਟਕੀਆਂ ਦਾ ਕੰਮ ਆ ਹਨਾ, ਤੇ ਉਹਨੇ ਟਾਈਮ ਦੇ ਵਿੱਚ ਅਸੀਂ ਸੈੱਟ ਹੀ ਦਿੰਦੇ ਹਾਂ। ਉਹ ਜਿਨ੍ਹਾਂ ਦੇ ਘਰੇ ਮਤਲਬ ਬਾਹਰ ਅੰਦਰ ਰੂੜੀ ਘਰੇ ਹੀ ਲੱਗਦੀ ਆ ਨਾ, ਉਹਨਾਂ ਲਈ ਤਾਂ ਉਹ ਬੈਸਟ ਆ, ਰੇਹੜੀ ਜਿਹੀ 'ਚ ਪਾਓ, ਟਾਇਰ ਜੇ ਲੈ ਕੇ ਘੁਮਾ ਕੇ ਤੇ ਉੱਥੇ ਸਿੱਟਿਆ ਆਓ। ਅਸੀਂ ਤਾਂ ਪਾਉਣਾ ਹੁੰਦਾ ਬਈ ਰੇਹੜੀ 'ਚ ਪਾਉਣਾ ਹੁੰਦਾ ਅਸੀਂ।
ਤੇ ਖੇਤ ਲੈ ਜਾਣਾ ਹੁੰਦਾ।
ਹਾਂ, ਆਪਾਂ ਨਹੀਂ ਰੂੜੀ ਹੈਗੀ ਆ ਸਾਡੀ ਖੇਤ, ਅਸੀਂ ਖੇਤ ਲੈ ਕੇ ਜਾਣਾ ਹੁੰਦਾ ਹੈਗਾ, ਤਾਂ ਕਰਕੇ ਫਿਰ ਉਹ ਨਹੀਂ ਹੈਗਾ ਕੰਮ। ਤੇ ਇੱਕ ਅਸੀਂ ਹਨਾ ਉਹ ਹੁੰਦਾ ਵੀ ਕਹਿ ਦਿੰਦੇ ਆ ਵੀ ਤੁਸੀਂ ਹੱਥਾਂ ਨਾਲ ਗੋਹਾ ਪਾਉਣੇ ਉਹ ਫੌੜੇ ਦੇ ਨਾਲ, ਉਹ ਬਈ ਔਖਾ ਕੰਮ ਲੱਗਦਾ ਮੈਨੂੰ, ਵਧੀਆ ਨੀ ਲੱਗਦਾ ਉਹ ਕੰਮ। ਹੱਥਾਂ ਨਾਲ 2 ਮਿੰਟਾਂ 'ਚ ਪੈ ਜਾਂਦਾ, ਪਹਿਲਾਂ ਉਹ ਫੌੜੇ ਲਿਆਓ, ਚੱਕੋ, ਮੱਥਾ ਮਾਰੋ, ਉਹ ਮੈਨੂੰ ਬਾਹਲਾ ਔਖਾ ਲੱਗਦਾ ਕੰਮ। ਹੈਗੇ ਆ ਸਾਡੇ ਵੀ ਹੈਗੇ ਆ, ਮੇਰੀ ਰਿਸ਼ਤੇਦਾਰੀ 'ਚ ਵੀ ਸਾਡੇ ਹੈਗੇ ਨੇਗੇ, ਉਹ ਵਰਤਦੇ ਆ, ਪਰ ਉਹ ਵਧੀਆ ਲੱਗਦਾ ਮੈਨੂੰ ਉਹ ਕੰਮ।
ਆਹ ਠੀਕ ਆ ਹੱਥਾਂ ਵਾਲਾ। ਤੇ ਬਾਕੀ ਨਾ ਆਪਣੇ ਥੋੜੀ ਜਿਹੀ ਜਗ੍ਹਾ ਦੀ ਪ੍ਰੋਬਲਮ ਹੈਗੀ, ਤੰਗੀ ਜਿਹੀ ਆ ਜਗ੍ਹਾ ਦੀ, ਕਿਉਂਕਿ ਆਏਂ ਆ ਵੀ ਹੁਣ ਇੱਥੇ ਸਾਡੇ ਆਲੇ ਦੁਆਲੇ ਹਨਾ ਕੋਈ ਵੀ ਇੰਨੀ ਕੁ ਵੀ ਜਗ੍ਹਾ ਨਹੀਂ ਮਿਲਦੀ, ਇੰਨੀ ਕੁ ਵੀ ਜਗ੍ਹਾ ਸਾਰੀ ਹਨਾ ਜਗ੍ਹਾ ਹੋਏਗੀ, ਤਾਂ ਕਰਕੇ ਨਾ ਫਿਰ ਔਖਾ ਜਿਹਾ ਹੋ ਜਾਂਦਾ ਗਾ। ਤੇ ਡ੍ਰੀਮ ਤਾਂ ਹਰੇਕ ਦੇ ਬਹੁਤ ਵੱਡੇ ਵੱਡੇ ਹੁੰਦੇ ਆ। ਤੇ ਬਾਕੀ ਹੁਣ ਆਪਾਂ ਨਾ ਘਰ ਵੀ ਚਲੋ ਇੱਥੇ ਪਾ ਲਿਆ, ਸਾਰਾ ਜੁਗਾੜ ਬਣਾਇਆ ਹੋਇਆ ਗਾ, ਨਹੀਂ ਤਾਂ ਆਪਾਂ ਚਲੋ ਖੇਤ ਵੀ ਪਾ ਲੈਂਦੇ ਉਦੋਂ ਜੇ ਘਰ ਨਾ ਪਾਇਆ ਹੁੰਦਾ। ਤੇ ਬਾਕੀ ਚਲੋ ਕੋਈ ਨਹੀਂ, ਹੌਲੀ ਹੌਲੀ ਅੱਗੇ ਹਨਾ ਵਾਹਿਗੁਰੂ ਦੀ ਕਿਰਪਾ ਹੋਈ ਸਾਰਾ ਕੁਝ ਬਣ ਜੂਗਾ। ਜਿਸ ਲੈਵਲ ਤੇ ਸੋਚਿਆ ਹੋਇਆ ਗਾ ਆਪਾਂ, ਕਮਰਸ਼ੀਅਲ ਲੈਵਲ ਤੇ ਸੋਚਿਆ ਹੋਇਆ, ਇਹ ਨਹੀਂ ਪਤਾ ਆਪਾਂ ਇੱਥੇ ਹੀ ਕੁਛ ਨਾ ਕੁਛ ਇਹੋ ਜਿਹਾ ਸਿਸਟਮ ਕਰ ਦਈਏ ਵੀ ਚਲੋ ਸੁਪਨਾ ਤਾਂ ਨਾ ਇੱਕ ਵਾਰੀ ਡ੍ਰੀਮ ਤਾਂ ਵੱਡਾ ਲੈਣਾ ਹੀ ਚਾਹੀਦਾ ਬੰਦੇ ਨੂੰ, ਪਹਿਲੀ ਨਹੀਂ ਛੋਟਾ ਨਹੀਂ ਸੋਚੀਦਾ ਹੁੰਦਾ, ਪਹਿਲੀ ਵਧੀਆ ਸੋਚਾਂਗੇ ਤਾਂ ਸਾਰਾ ਕੁਝ ਬਣ ਜਾਂਦਾ ਹੁੰਦਾ ਗਾ। ਤੇ ਬਾਕੀ ਕੋਈ ਗੱਲ ਨਹੀਂ, ਮਿਹਨਤ ਆ ਕਰੀ ਜਾਂਦੇ ਆ, ਇਹੀ ਕੰਮ ਆ ਆਪਣੇ ਤਾਂ ਇਹੀ ਕਰਨੇ ਆ ਆਪਾਂ ਤਾਂ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਚਾਹੇ ਇੱਕ ਰੱਖ ਲਓ, ਚਾਹੇ 10 ਰੱਖ ਲਓ, ਚਾਹੇ 50 ਰੱਖ ਲਓ, ਹੌਲੀ ਹੌਲੀ ਬਾਬੇ ਨੇ ਸਾਰਾ ਕੁਝ ਵਧਾ ਦੇਣਾ ਹੁੰਦਾ। ਮਿਹਨਤ ਨੂੰ ਫਲ ਲੱਗਦਾ ਹੁੰਦਾ, ਹੌਲੀ ਹੌਲੀ ਬਣਦਾ ਹੁੰਦਾ, ਇੱਕਦਮ ਕੁਛ ਨਹੀਂ ਬਣਦਾ ਹੁੰਦਾ। ਤੇ ਆਪਾਂ ਕਰਾਂਗੇ। ਹੁਣ ਆਪਾਂ ਅੱਜ ਨੀਰਾ ਪਾਉਣਾ, ਅੱਜ ਪਵਾਉਣਾ ਆਪਾਂ ਕੱਲਿਆਂ ਨੇ ਨੀਰਾ। ਉਹ ਨੀਰੇ ਵਾਲੀ ਵੀਡੀਓ ਨੂੰ ਤੁਸੀਂ ਬਈ ਬਹੁਤ ਜ਼ਿਆਦਾ ਪਿਆਰ ਦਿੱਤਾ ਵੀ ਨੀਰਾ ਕਹਿੰਦੇ ਆ, ਅਸੀਂ ਤਾਂ ਬਈ ਨੀਰਾ ਹੀ ਕਹਿੰਦੇ ਆ। ਅਸੀਂ ਸੰਨੀ ਸੁੰਨੀ ਵੀ ਕਹਿ ਦਿੰਦੇ ਆ ਵੀ ਸੰਨੀ ਰਲਾਉਣਾ ਹਨਾ, ਤੇ ਉਹ ਅਸੀਂ ਜਿਵੇਂ ਤੂੜੀ ਸਿੱਟਦੇ ਆ ਨਾ, ਫਿਰ ਅਸੀਂ ਜਦੋਂ ਉੱਤੇ ਦਾਣਾ ਸਿੱਟਦੇ ਆ, ਅਸੀਂ ਉਹਨੂੰ ਕਹਿੰਦੇ ਆ ਵੀ ਸੰਨੀ ਰਲਾਉਣਾ। ਅਸੀਂ ਤਾਂ ਨੀਰਾ ਹੀ ਕਹਿੰਦੇ ਆ ਵੈਸੇ ਮੋਸਟਲੀ, ਕੱਖ ਨਹੀਂ ਅਸੀਂ ਨਹੀਂ ਕਹੇ ਕਦੇ ਕੱਖ, ਸਾਡੇ ਘਰੇ ਤਾਂ ਅਸੀਂ ਤਾਂ ਨੀਰਾ ਹੀ ਕਹਿੰਦੇ ਆ। ਤੇ ਬਈ ਇੱਕ ਨਾ ਕਮੈਂਟ ਕੀਤਾ, ਕਹਿੰਦੇ ਬਈ ਤੁਸੀਂ ਟੋਕਰਿਆਂ ਨਾਲ ਨਹੀਂ ਪਾਉਂਦੇ ਤੂੜੀ, ਵੀ ਨਾ ਬਈ ਹਨਾ ਅਸੀਂ ਤਾਂ ਬੱਠਲਾਂ ਨਾਲ ਹੀ ਪਾਉਣੇ ਆ, ਵੀ ਅਸੀਂ ਨਿੱਕੇ ਨਿੱਕੇ ਹੁੰਦੇ ਉਦੋਂ ਤੇ ਬੱਠਲਾਂ ਨਾਲ ਹੀ ਪਾਉਣੇ ਆ, ਵੀ ਟੋਕਰਾ ਤਾਂ ਸਾਡੇ ਘਰੇ ਹੀ ਹੈ ਨੀ। ਟੋਕਰਾ ਟੋਕਰਾ ਨਹੀਂ ਅਸੀਂ ਚੱਕਿਆ, ਅਸੀਂ ਤਾਂ ਬੱਠਲਾਂ ਨਾਲ ਹੀ ਚੁੱਕ ਲੈਂਦੇ ਹੁੰਦੇ ਆ ਚੌਂਟੇ ਫਿਰ।
ਇਹ ਗੇਟਾਂ ਨਾ ਹੋਣਗੇ। ਉਹਦਾ ਮੁੱਕੀ ਵੀ ਸੀ ਉਹਦੇ
ਕੈਰੀ ਔਨ ਬ੍ਰਦਰ, ਉਧਰਲੇ ਪਾਸੇ ਮੈਂ ਲਵਾ ਦੂੰਗੀ ਤੂੜੀ, ਮੈਂ ਪਾਈ ਆ ਸਾਰੀ।
ਜਿਹੜੀ ਕੈਰੀ ਆਉਣਾ ਲਾਈਟ ਨਹੀਂ ਹੈਗੀ।
ਅੱਜ ਤਾਂ ਬਈ ਦੌਰੇ ਪੈਣ ਵਾਲੇ ਹੋ ਗਏ ਕਿਉਂਕਿ ਲਾਈਟ ਹੀ ਹੈ ਨਹੀਂ, ਜਨਰੇਟਰ ਜੇ ਨਹੀਂ ਚਲਾਉਣਾ ਆਉਂਦਾ ਸਾਨੂੰ।
ਚਲਾਉਣਾ ਤਾਂ ਆਉਂਦਾ, ਦੇਖੋ ਦੂਰਾ ਹੀ ਚਲਾ ਦੂੰ, ਦੁਬਾਰਾ ਨਾ ਕੋਈ।
ਇੱਧਰਲੀਆਂ ਭੈਣਾਂ ਨੂੰ ਪਾਉਣੇ ਆ ਤੂੜੀ ਮੈਂ। ਇੱਧਰ ਹੋਰ ਲਿਆਵਾਂ ਹੁਣ, ਇੱਧਰ ਪਾਤੀ ਸਾਰਿਆਂ ਨੂੰ, ਸਾਰੇ ਪਾਵਾਂ ਇਹਨੂੰ।
ਇੱਕ ਥਾਂ ਤੇ ਨਾ ਡੋਲ, ਨਾਲੇ ਖੰਡਿਆ ਕੇ ਜੇ ਡੋਲ ਉਰਾਂ।
ਜਾਂਦੇ ਜਾਂਦੇ ਹੋ ਨਾ। ਉਹ ਲੋ ਲਾ ਲਾ ਨਾ ਓਏ, ਉਹ ਲੋ ਲਾ ਲਾ, ਅੱਗ ਲੱਗੀ ਵਾਲਿਆ।
ਇਹ ਚੀਜ਼ ਦੀ ਲੋੜ ਨਹੀਂ ਹੈਗੀ, ਤੂੰ ਗੱਡੀ ਤੇ ਬੈਠ।
ਸਾਲੇ ਖਾਂਸੀ ਦਾ
ਖਾਸੀ ਹੋ ਗਿਆ ਨਾ। ਕੁਛ ਨਹੀਂ ਹੁੰਦਾ, ਇਹ ਤਾਂ ਐਂ ਲੱਗ ਗਈ, ਪਾਣੀ ਤਾਂ ਥੱਲੋਂ ਦੀ ਲੰਘਦਾ ਹੈ, ਇਹਦੇ ਚ ਇੱਟਾਂ ਥੋੜੀ ਡਿੱਗੀਆਂ ਨੇ, ਐਂ ਲੱਗ ਗਈ ਕੰਧ ਢਲ ਕੇ।
ਹਾਂ, ਪਾਣੀ ਤਾਂ ਲੰਘਦਾ।
ਬਾਈ ਮੈਂ ਕਹਿੰਦਾ ਯਾਰ ਮਾੜੀ ਜੀ ਸਹਾਰ ਕੇ ਦੇਖੀ ਬੈਕ।
ਓਏ ਖੜ ਜਾ ਬਾਈ।
ਮੋਟਿਆ, ਕੀ ਵਾਰਦਾਤ ਹੋ ਗਈ?
ਬਾਤ ਤਾਂ ਹੋ ਗਈ, ਬਸ ਹੋ ਗਈ ਹੁਣ।
ਹੈਂ?
ਹੋ ਗਈ, ਹੋ ਗਈ।
ਟਰੱਕ ਡਿੱਗ ਗਿਆ ਨਾ ਖਾਲੀ 'ਚ।
ਹੋਰ ਧੱਕ ਕੇ ਲੈ ਗਿਆ ਨਾ ਇੱਧਰ ਤਾਂ ਕੇ।
ਧੱਕ ਕੇ ਲੈ ਗਿਆ, ਹੁਣ ਟਰੈਕਟਰ ਪਾ ਕੇ ਕੱਢਣਗੇ। ਵਜਨ ਵਾਲਾ ਉੱਤੇ ਹਜੇ ਵੀ।
ਵਜਨ ਵਾਲਾ ਹੈਗਾ ਯਾਰ, ਬੋਰੀਆਂ ਮੈਂ ਭੇਜ ਦਿੱਤਾ। ਟਰੱਕ ਤਾਂ ਫੁੱਲ ਹੋਇਆ ਪਿਆ ਜੀ।
ਮਾਰਾ ਕੀ ਖਾਉ ਪਾਊਗਾ ਟਰੈਕਟਰ।
ਮੇਰੀ ਗੱਲ ਤਾਂ ਸੁਣ ਤੂੰ, ਉਹ ਇੱਥੋਂ ਪਾ ਤਾਂ ਤੁਸੀਂ ਐ ਪਾ ਕੇ ਵਿੱਚ ਪਾ ਕੇ ਤਾਂ ਦੇਖੋ, ਫੱਟੀ ਚ ਪਾ ਲਓ।
ਕੋਈ ਨਾ, ਕੋਈ ਨਾ, ਖੜ ਜਾ, ਖੜ ਜਾ। ਇਹਨੂੰ ਤਾਂ ਪੱਟ ਪੂਰਾ ਟਰੈਕਟਰ।
ਇਹ ਤਾਂ ਪੱਟਿਆ ਜਾਊਗਾ।
ਵਜਨ
ਪੱਟਾ ਜਾਂਦਾ ਪਰ ਪੱਟਿਆ ਜਾਣ ਦੇ ਤਾਂ ਪੱਟਣੀ ਹੈ।
ਪਾ ਯਾਰ ਬਈ।
ਹੋਰ ਕੀ ਇਹਦਾ ਕਿਹੜਾ ਉਹ ਹੈ? ਨਹੀਂ, ਪੱਟਿਆ ਨਹੀਂ ਜਾਂਦਾ 100%।
ਐਡਾ ਦਾ ਕੋਈ
ਟਾਇਰ ਲੀਵਰ ਲਿਆਵਾਂ?
ਫਿਰ ਉਹ ਪਾ ਲਾ।
ਐ ਇੱਥੇ ਇੱਥੇ ਪਾਜੂ, ਇਹ ਤਾਂ ਲੱਗ ਜੂ, ਵਿਚਾਲੇ ਵਿਚਾਲੇ ਥੱਲੇ ਪੈ ਜੂਗਾ।
ਬਸ ਫਿਰ।
ਚੋਟਾ ਨਾ ਸਾਨੂੰ ਰੱਖਣਾ ਚਾਹੀਦਾ।
ਪਿਆ ਬੇਬੇ, ਘਰੇ ਰਹਿ ਜਾਂਦਾ, ਗੱਡੀਆਂ
ਹੋਰ।
ਕਣਕ ਦਾ ਸੀਜ਼ਨ ਲਾਉਂਦੇ ਲਾਉਂਦੇ ਬਸ ਬਾਹਰਲੀ ਭਰ ਲਈ।
ਪਹਿਲਾਂ ਲਾ ਲਈ ਟਰੈਕਟਰ।
ਹੋਰ।
ਤੇ ਪਹਿਲਾਂ ਜਾਂ ਤਾਂ ਪਹਿਲਾਂ ਲਾ ਲਈ ਤੇ ਜਾਂ
ਤੇ ਹੈਗਾ ਸੀਗਾ ਆਪਣਾ ਅੱਜ ਦਾ ਵਲੌਗ। ਅੱਜ ਦਾ ਵਲੌਗ ਦੇ ਵਿੱਚ ਤਾਂ ਨਾ ਵੀ ਬਸ ਇਹੀ ਹੋਇਆ, ਜਿਹੜੀ ਆਪਣੀ feed ਆਲੀ ਗੱਡੀ ਆਈ ਸੀਗੀ ਤੇ ਉਹ ਉਹਨਾਂ ਨੇ ਨਾ ਮਤਲਬ ਸਾਰੀ ਡੇਗ ਹੀ ਲਈ, ਇੱਕ ਪਾਸੇ ਹੀ ਹੋ ਗਈ ਸਾਰੀ ਗੱਡੀ ਇੱਧਰ ਨਾਲੀ 'ਚ। ਬਸ ਉਹੀ ਲੰਘਾਉਂਦੇ ਰਹੇ ਅਸੀਂ, ਬਾਅਦ 'ਚ ਉੱਧਰ ਹੀ ਬਿਜ਼ੀ ਹੋ ਗਏ, ਬਹੁਤ ਸਾਰਾ ਦਿਨ ਹੀ ਫੁੱਟ ਗਿਆ ਉੱਧਰ ਤਾਂ। ਫਿਰ ਟਰੈਕਟਰ ਵਗੈਰਾ ਲੈ ਕੇ ਫੇਰ ਕੱਢੀ। ਤੇ ਬਾਕੀ ਆਪਾਂ ਨੂੰ ਨਾ ਤੁਸੀਂ ਬਹੁਤ ਇੱਦਾਂ ਪਿਆਰ ਬਹੁਤ ਕਰਦੇ ਹੋ ਕਿ ਤੁਹਾਡੀਆਂ ਵੀਡੀਓਜ਼ ਬਹੁਤ ਵਧੀਆ ਹੁੰਦੀਆਂ ਨੇਗੀਆਂ। ਚਲੋ ਕਈ ਵਾਰ ਨਾ ਬਿਜ਼ੀ ਵੀ ਹੋ ਜਾਂਦਾ ਤੇ ਨਹੀਂ ਵੀ ਟਾਈਮ ਮਿਲਦਾ ਨਾ ਵੀਡੀਓ ਬਣਾਉਣ ਦਾ, ਤੇ ਆਪਾਂ ਬਸ ਟਰਾਈ ਕਰਿਆ ਕਰਾਂਗੇ ਵੀ ਰੈਗੂਲਰ ਹੀ ਵੀਡੀਓ ਆਇਆ ਕਰੇ। ਤੇ ਇੱਦਾਂ ਹੀ ਤੁਸੀਂ ਪਿਆਰ ਸਤਿਕਾਰ ਦਿੰਦੇ ਰਹੋ, ਆਪਣੇ ਚੈਨਲ ਨਾਲ ਬਣੇ ਰਹੋ। ਜੇਕਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। Bye bye.